ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan ਤੇ ਮੈਂ ਕੁਲਵਿੰਦਰ ਸਿੰਘ punjabi ਮਿਊਜ਼ਿਕ ਇੰਡਸਟਰੀ ਦਾ ਇੱਕ ਗਰਮ ਹੋਇਆ ਮੁੱਦਾ ਲੈ ਕੇ ਹਾਜ਼ਰ ਹਾਂ। ਸੋ ਵੀਡੀਓ ਦੇ ਨਾਲ ਅਖੀਰ ਤੱਕ ਬਣੇ ਰਹਿਣਾ। ਦੋਸਤੋ, ਗੱਲ ਕਰ ਰਹੇ ਹਾਂ punjabi ਸਿੰਗਰ ਅਤੇ ਐਕਟਰ Gurnam bhullar ਦੀ, ਜਿਨ੍ਹਾਂ ਦੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਆਪਣੇ ਟੈਲੈਂਟ, ਆਪਣੀ ਆਵਾਜ਼ ਦੇ ਦਮ ਤੇ punjabi ਮਿਊਜ਼ਿਕ ਇੰਡਸਟਰੀ ਦੇ ਵਿੱਚ ਆਏ ਨੇ, ਕਿਉਂਕਿ ਉਹਨਾਂ ਨੇ ਆਪਣੇ ਕਰੀਅਰ ਦੀ ਸਟਾਰਟਿੰਗ ਇੱਕ ਰਿਐਲਿਟੀ ਸ਼ੋਅ ਤੋਂ ਕੀਤੀ। ਹਮੇਸ਼ਾ ਕਦੇ ਨਾ ਕਦੇ ਕਿਸੇ ਨਾ ਕਿਸੇ ਕੰਟਰੋਵਰਸੀ ਦੇ ਵਿੱਚ ਫਸ ਜਾਂਦੇ ਨੇ, ਫਿਰ ਚਾਹੇ ਗੱਲ ਹੋਵੇ ਸਟੇਜ ਤੇ ਆਪਣੇ ਫੈਨ ਦੇ ਨਾਲ ਫੋਟੋ ਖਿਚਵਾਉਣ ਤੋਂ ਪੈਦਾ ਹੋਏ ਵਿਵਾਦ ਦੀ ਜਾਂ ਫਿਰ ਹੁਣ ਨਵੇਂ ਗੀਤ ਤੇ ਵਿਵਾਦ ਦੀ। ਇਸ ਗੀਤ ਕਰਕੇ ਡਰਾਈਵਰ ਭਾਈਚਾਰੇ ਵੱਲੋਂ deepak dhillon ਅਤੇ Gurnam bhullar ਦਾ ਕਾਫੀ ਜ਼ਿਆਦਾ ਵਿਰੋਧ ਕੀਤਾ ਜਾ ਰਿਹਾ ਹੈ। ਪਹਿਲਾਂ ਤਾਂ ਤੁਸੀਂ ਦੇਖੋ ਕੁਝ ਵੀਡੀਓ ਕਲਿੱਪਸ ਜੋ ਕਿ ਕੁਝ ਡਰਾਈਵਰ ਭਾਈਚਾਰੇ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਕੀਤੀਆਂ ਗਈਆਂ ਨੇ।
ਓਏ ਭੁੱਲਰਾ, ਚਵਲੇ ਹੀ ਜਾਣਦੀ ਏ। ਚੱਲ ਅਸੀਂ ਤੇ ਅਨਪੜ੍ਹ ਡਰਾਈਵਰੀ ਕਰਦੇ ਆ, ਤੇ ਤੂੰ ਕੰਜਰ ਦੇ ਕਿਹੜੀਆਂ ਤਿੰਨ ਇੰਗਲਿਸ਼ ਦੀ ਐਮਏ ਕੀਤੀ ਆ ਤੇ ਮੁੜ ਕੇ ਪੀਐਚਡੀ ਕੀਤੀ ਮਿਊਜ਼ਿਕ ਦੀ ਇਸ ਕੰਜਰਖਾਨੇ ਵਾਸਤੇ। ਚਵਲੇ ਹੀ ਜਾਣਦੀ ਏ, ਹਲੇ ਤੂੰ ਮਹੀਨਾ ਨਹੀਂ ਹੋਇਆ ਇੱਥੋਂ ਡਰਾਈਵਰਾਂ ਕੋਈ ਗੂੰ ਖਾ ਕੇ ਗਿਆ ਵਾ। ਤੇ ਮਤਲਬ ਹਾਂ, ਭਕਾਈ ਦਾ ਕੀ ਮਤਲਬ? ਅਸੀਂ ਜਿਹੜਾ ਆਪਣੇ ਟੱਬਰਾਂ ਪਰਿਵਾਰਾਂ ਨਾਲ, ਆਪਣੇ ਦੋਸਤਾਂ ਨਾਲ ਗੱਲ ਕਰਦੇ, ਭਕਾਈ ਮਾਰਦੇ ਆ ਸਾਰਾ ਦਿਨ। ਆੜੇ ਸਿਆਣੇ ਬਿਆਣੇ ਤੇਰੇ ਪਿਓ ਵਰਗੇ, ਕੋਈ ਤੇਰਾ ਕੋਈ ਜੀਜਾ, ਕੋਈ ਤੇਰਾ ਤੁਹਾਡਾ ਪ੍ਰਾਹੁਣਾ ਵੀ ਕੋਈ ਟਰੱਕ ਚਲਾਉਂਦਾ, ਉਹ ਭਕਾਈ ਮਾਰਦੇ ਆ। ਬਾਕੀ ਤੈਨੂੰ ਦੱਸਦਾ, ਤੂੰ ਜਿੱਥੇ ਭੈਣਾਂ ਵਿਆਹੀਆਂ ਨਾ ਅੱਗੇ ਨਾਸਾ ਦੇ ਵਿੱਚ, ਸਾਲੀ ਦਾ ਵੀ ਸਾਕ ਉੱਥੇ ਕਰਾ ਦੇ। ਸੱਤ ਅੱਠ ਸਾਲ ਹੋ ਗਏ ਆ, ਤੇਰੀ ਸਾਲੀ ਨੀ ਲੋਟ ਆਉਂਦੀ, ਇਹਨੂੰ ਹੱਡਾ ਰੋੜੇ ਵੇਚ ਦੋ। ਜਾਂ ਤੂੰ ਇੱਥੇ ਆਈ ਅਮਰੀਕਾ, ਤੈਨੂੰ ਬੰਦਿਆ ਪੁੱਤ ਵੇਖੀ ਕਿੱਦਾਂ ਬਣਾਉਣੇ ਚੂਪਿਆ ਜਿਹਾ। ਜੇ ਮੈਂ ਆਪਣੇ ਪ੍ਰੋਫੈਸ਼ਨ ਦੀ ਇੱਜ਼ਤ ਕਰਦਾ, ਦੂਜੇ ਦੀ ਵੀ ਕਰੋ, ਨਹੀਂ ਤਾਂ ਇੱਥੇ ਆਈ ਤਾਂ ਦਵਾਂਗੇ।
ਉਹ ਲੱਖ ਦੀ ਲਾਹਨਤ ਆ ਤੁਹਾਡੇ ਗਾਣਾ ਲਿਖਣ ਵਾਲੇ ਤੇ ਗਾਣਾ ਗਾਉਣ ਵਾਲੇ ਤੇ। ਤੂੰ ਗਾਣੇ 'ਚ ਕਹਿੰਦਾ ਕਿ ਜੀ ਫੋਨ ਤੇ ਭਕਾਈਆਂ ਮਾਰਦੇ ਨੇ, ਨੰਗ ਨੇ, ਅਨਪੜ੍ਹ ਨੇ। ਅਨਪੜ੍ਹਾਂ ਤਾਂ ਹੀ ਟਰੱਕ ਖਿੱਚੀ ਫਿਰਦੇ ਆ ਇੰਨੇ ਲੰਬੇ ਰੂਟਾਂ ਤੇ। ਇੱਥੇ ਗੋਰੇ ਵੀ ਜੀ ਜੀ ਕਹਿ ਕੇ ਬੁਲਾਉਂਦੇ ਨੇ, ਠੀਕ ਹੈ। ਤੇ ਰਹੀ ਨੰਗਪੁਣੇ ਦੀ ਗੱਲ, ਸਾਲਿਆ ਕਿਹੜਾ ਬ੍ਰਾਂਡ ਨਹੀਂ ਜਿਹੜਾ ਅਸੀਂ ਨਹੀਂ ਪਾਉਂਦੇ। ਜਿੰਨੀ ਤੁਹਾਡੀ ਸਾਲ ਦੀ ਕਮਾਈ ਆ ਨਾ, ਓਨੇ ਦਾ ਇੱਕ ਗੇੜੇ ਦਾ ਝੋਟਾ ਤੇਲ ਖਾ ਜਾਂਦਾ, ਠੀਕ ਹੈ। ਤੇ ਕਹਿੰਦਾ ਜੀ ਫੋਨ ਤੇ ਭਕਾਈਆਂ ਮਾਰਦੇ ਆ। ਜੇ ਅਸੀਂ ਆਪਦੇ ਫੈਮਿਲੀ ਨਾਲ ਗੱਲਾਂ ਕਰਦੇ ਆ, punjab ਆਪਦੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਆ, ਭਕਾਈ ਵਾਲੀ ਕਿਹੜੀ ਗੱਲ ਆ, ਮੈਨੂੰ ਇਹ ਦੱਸ। ਮਾੜਾ ਨਾ ਉਹ ਮੋਟਿਆ ਢਿੱਡਲਾ ਜਿਹਾ ਗਾਣਾ ਲਿਖਣ ਲੱਗੇ ਸ਼ਰਮ ਕਰੀਦੀ ਹੁੰਦੀ ਆ। ਸਾਲਿਆ ਇੱਥੇ ਵੀ ਟਰੱਕਾਂ ਵਾਲਿਆਂ ਨਾਲ ਫੋਟੋਆਂ ਪਾਉਣਾ, ਤੈਨੂੰ ਮਾੜੀ ਮੋਟੀ ਸ਼ਰਮ ਨਹੀਂ? ਤੇ ਜਿਹੜੇ ਇਹਨਾਂ ਦੇ ਸ਼ੋਅ ਸ਼ੂ ਚੱਲਦੇ ਆ, ਟਰੱਕ ਵਾਲੀ ਟਰੱਕਾਂ ਵਾਲੀ ਕਰਾਉਂਦੇ ਨੇ, ਠੀਕ ਹੈ। ਗਾਣਾ ਲਿਖਣ ਲੱਗੇ ਸ਼ਰਮ ਕਰੀਦੀ ਹੁੰਦੀ ਆ।
ਦੋਸਤੋ, Gurnam bhullar ਦੇ ਇਸ ਗੀਤ ਯਾਨੀ ਕਿ ਜੀਜਾ ਸਾਲੀ ਤੋਂ ਬਾਅਦ ਜਿੱਥੇ Gurnam bhullar ਦਾ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ ਹੈ, deepak dhillon ਦਾ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ, ਉੱਥੇ ਹੀ ਗਾਣਾ ਲਿਖਣ ਵਾਲੇ ਗਿੱਲ ਰੌਂਤੇ ਦਾ ਵੀ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ ਹੈ। ਉੱਥੇ ਹੀ ਇਸ ਗੀਤ ਕਰਕੇ ਆਡੀਅੰਸ ਵੀ ਦੋ ਹਿੱਸਿਆਂ ਦੇ ਵਿੱਚ ਵੰਡੀ ਗਈ ਹੈ, ਜਿੱਥੇ ਇੱਕ ਹਿੱਸਾ Gurnam bhullar ਦੇ ਇਸ ਗੀਤ ਦੇ ਵਿਚਲੇ ਬੋਲਾਂ ਦਾ ਇਸ ਕਰਕੇ ਵਿਰੋਧ ਕਰ ਰਿਹਾ ਹੈ ਕਿ ਉਹਨਾਂ ਨੇ ਡਰਾਈਵਰਾਂ ਦੇ ਲਈ ਇਸ ਤਰ੍ਹਾਂ ਦੇ ਬੋਲ ਬੋਲੇ, ਉੱਥੇ ਹੀ ਇੱਕ ਹਿੱਸਾ Gurnam bhullar ਦੀ ਸਪੋਰਟ ਦੇ ਵਿੱਚ ਹੈ।
ਗੱਲ ਨਹੀਂ ਹੈਗੀ ਜਿੰਨੀ ਤੁਸੀਂ ਸੋਚੀ ਆ ਬਣਾ ਰਹੇ ਹੋ, ਠੀਕ ਹੈ।
ਨਹੀਂ ਬਾਬਾ ਜੀ, ਤੁਹਾਨੂੰ ਏਡੀ ਗੱਲ ਚੁਭੀ, ਮੇਰੀ ਗੁਣ ਸੁਣੋ। ਕੱਲ ਨੂੰ ਮੇਰੇ ਜਵਾਕ ਮੈਨੂੰ ਕਹਿਣ ਵੀ ਸਾਡਾ ਡੈਡੀ ਫੀਮ ਖਾਂਦਾ, ਵਿਹਲਾ ਮੋਬਾਈਲਾਂ ਤੇ ਲੱਗਿਆ ਰਹਿੰਦਾ, ਇਹ ਸਭੇ ਸਭੇ ਇੱਕ ਸਮਾਜ 'ਚ ਆਪਾਂ ਰਹਿੰਦੇ ਆ।
ਹਾਂਜੀ, ਤੁਸੀਂ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਵੀਰੇ YouTube ਵਾਲਿਆਂ ਨਾਲ ਗੱਲ ਕਰ ਲਓ, ਉਹਨਾਂ ਨੂੰ ਕਹਿ ਦੋ ਵੀ ਉੱਥੋਂ ਹਟਾ ਦੇਣਗੇ ਗੱਲ।
ਅੱਛਾ ਬਾਬਾ ਜੀ, ਤੁਹਾਡੀ ਕੋਈ ਗਲਤੀ ਨਹੀਂ, ਤੁਸੀਂ ਗਾਣਾ ਗਾਇਆ ਹੈ।
ਵੀਰੇ ਮੈਂ ਗਲਤੀ ਦੀ ਗੱਲ ਨਹੀਂ ਕਰਦਾ, ਆਪਾਂ ਨੂੰ ਤਾਂ ਵੀਰੇ ਕੰਮ ਹੀ ਆ, ਅਸੀਂ ਪਹਿਲਾਂ ਵੀ ਕੀਤੇ ਆ, ਹੁਣ ਵੀ ਕਰ ਰਹੇ ਆ, ਹਨਾ।
ਨਹੀਂ, ਮੈਂ ਬਾਬਾ ਜੀ, ਮੈਂ ਤੁਹਾਨੂੰ ਉਹੀ ਗੱਲ ਕਹੀ, ਪਰਮਾਤਮਾ ਸਿਰ ਮੱਥੇ ਆ। ਮੇਰੀ ਸੁਣੋ, ਮੇਰੀ ਸੁਣੋ ਬਾਬਾ ਜੀ, ਤੁਹਾਨੂੰ ਕਿੰਨੇ, ਮੇਰੀ ਸੁਣੋ, ਤੁਸੀਂ ਕਹਿੰਦੇ ਹੋ, ਨਹੀਂ ਨਹੀਂ, ਤੁਸੀਂ ਕਿਹਾ ਜੀ ਪੈਸੇ ਦਿੱਤੇ ਅਸੀਂ ਗਾਤਾ, ਮੈਂ ਤੁਹਾਨੂੰ ਦਸ ਲੱਖ ਰੁਪਏ ਦਿੰਨਾ, ਪਰਮਾਤਮਾ ਸਿਰ ਮੱਥੇ ਆ, ਜਿਹੜੇ ਵਾਹਿਗੁਰੂ ਨੂੰ ਮੈਂ ਮੰਨਦਾ, ਤੁਹਾਡੀ ਭੈਣ ਨੇ ਸਿਰਫ ਇੰਨਾ ਕਹਿਣਾ ਵੀ ਉਹ ਤੁਹਾਡੇ ਨਾਲ ਸੁੱਤੀ, ਮੈਂ ਦਸ ਲੱਖ ਦਿੰਨਾ, ਬੋਲੋ ਲੈਣਾ?
ਐਂਟਰਟੇਨਮੈਂਟ ਵਾਸਤੇ ਸਾਰੀਆਂ ਚੀਜ਼ਾਂ ਨੇ, ਤੁਸੀਂ ਉਹਦਾ ਵੀਡੀਓ ਚੈੱਕ ਕਰੋ ਗਾਣੇ ਦਾ ਪਹਿਲਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਸੁਣੋ ਇੱਕ ਮਿੰਟ ਮੇਰੀ ਗੱਲ ਵੀਰੇ, ਲਿਮਟ 'ਚ ਰਹਿ ਕੇ ਗੱਲ ਕਰੋ, ਮੇਰੀ ਗੱਲ ਸੁਣੋ, ਲਿਮਟ 'ਚ ਰਹਿ ਕੇ ਗੱਲ ਕਰੋ।
ਹਾਂਜੀ। ਤੇ ਬਾਬਾ ਜੀ, ਕਿਸੇ ਦੇ ਜਵਾਕ, ਕਿਸੇ ਦੇ ਕਿਸੇ ਦੇ ਪਿਓ ਨੂੰ, ਕਿਸੇ ਦੇ ਪੁੱਤ ਨੂੰ, ਕਿਸੇ ਦੇ ਭਰਾ ਨੂੰ ਇਹ ਗੱਲ ਕਹਿਣੀ।
ਤੁਹਾਨੂੰ ਤੁਹਾਡੀ ਗੱਲ ਸੁਣ ਕੇ ਇਹਦਾ ਮਤਲਬ ਨਹੀਂ ਕਿ ਕੁਝ ਵੀ ਬੋਲੋ, ਠੀਕ ਹੈ। ਹਾਂ, ਤੁਸੀਂ ਵੀਰੇ ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰੋ, ਹਨਾ, ਮੈਂ ਤੁਹਾਨੂੰ ਕੁਛ ਨਹੀਂ।
ਹਾਂਜੀ। ਅੱਛਾ, ਤੁਸੀਂ ਆਪਣੀ ਗਲਤੀ ਨਹੀਂ ਮੰਨਦੇ?
ਸੋ ਦੋਸਤੋ, ਇਹ ਸੀ ਅੱਜ ਦਾ punjabi ਮਿਊਜ਼ਿਕ ਇੰਡਸਟਰੀ ਦਾ ਇੱਕ ਗਰਮ ਹੋਇਆ ਮਸਲਾ। ਸਾਰਾ ਮਸਲਾ ਤੁਹਾਡੇ ਸਾਹਮਣੇ ਰੱਖ ਹੀ ਦਿੱਤਾ ਹੈ। ਇਸ ਸਾਰੇ ਵਿਵਾਦ ਬਾਰੇ ਤੁਸੀਂ ਆਪਣੀ ਰਾਏ ਕਮੈਂਟ 'ਚ ਸਾਂਝੀ ਕਰ ਸਕਦੇ ਹੋ। ਤੇ ਦੋਸਤੋ, ਹੁਣ ਇੱਥੇ ਮੈਨੂੰ ਜਾਣ ਕੇ ਕੁਲਵਿੰਦਰ ਸਿੰਘ ਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ। Thank you, ਧੰਨਵਾਦ, ਟੇਕ ਕੇਅਰ।